ਹਾਂਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਅਸ਼ੋਕ ਕੁਮਾਰ ਜੀ।
ਹਾਂਜੀ, ਕਿਹੜੇ ਮਹੱਲੇ ਦੇ ਰਹਿਣ ਵਾਲੇ ਤੁਸੀਂ?
ਮਹੱਲਾ ਬਾਗਲਾ ਜੀ।
ਹਾਂਜੀ, ਕੀ ਗੱਲਬਾਤ ਹੋਈ ਹੈ ਜੀ?
ਇਹ ਗੱਲਬਾਤ ਜੀ, ਰਾਤੀ ਮੁੰਡੇ ਆਏ ਆਪਣੇ ਮਹੱਲੇ ਦੇ, ਉਹਨਾਂ ਨੇ ਬਿੱਲ ਦਿੱਤੀ ਆਣ ਕੇ, ਕਹਿੰਦੇ ਵੀ ਤੁਹਾਡੇ ਗੋਦਾਮ 'ਚ ਅੱਗ ਲੱਗ ਗਈ ਆ।
ਕਿੰਨੇ ਕੁ ਵਜੇ ਦਾ ਟਾਈਮ ਸੀ?
ਇਹ 1:30 ਵਜੇ ਦਾ ਟਾਈਮ ਸੀ ਜੀ।
ਅੱਛਾ ਜੀ।
ਜਦੋਂ ਅਸੀਂ 1:30 ਵਜੇ ਆਏ ਤਾਂ ਪੂਰੀ ਅੱਗ ਲੱਗੀ ਹੋਈ ਸੀ।
ਠੀਕ ਹੈ।
ਤੇ ਅਸੀਂ ਫਿਰ ਭੱਜ ਕੇ ਗੱਡੀ ਬਾਹਰ ਕੱਢੀ ਜੀ ਆਪਣੀ, ਮੋਟਰਸਾਈਕਲ ਸੀ ਇੱਕ ਦੋ ਕੱਢੇ ਜੀ, ਮੁੜ ਕੇ ਉਦੋਂ ਬਾਅਦ ਕਾਬੂ ਨਹੀਂ ਅੱਗ ਹੋਈ ਜੀ।
ਅੱਛਾ, ਇਹ ਪਤਾ ਲੱਗਾ ਜੀ ਕਾਰਨ ਕੀ ਹੈਗਾ ਜੀ ਇਹਦਾ?
ਨਹੀਂ ਤਾਂ ਪਤਾ ਨਹੀਂ ਲੱਗਾ ਜੀ ਕਾਰਨ ਕੀ ਹੈ ਜੀ।
ਕੋਈ ਸ਼ਾਰਟ ਸਰਕਟ ਹੈ ਜਾਂ ਕੋਈ
ਨਹੀਂ, ਮੈਂ ਕੁਝ ਨਹੀਂ ਕਹਿ ਸਕਦਾ ਜੀ।
ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ ਇਹਦੇ ਵਿੱਚ?
ਨੁਕਸਾਨ ਲਾ ਲਓ 1.5 ਤੋਂ 2 ਲੱਖ ਰੁਪਏ ਦਾ ਲਾ ਲਓ ਜੀ।
ਕਿੰਨਾ ਟਾਈਮ ਹੋ ਗਿਆ ਹੁਣ ਅੱਗ ਲੱਗੀ ਨੂੰ?
ਅੱਗ ਲੱਗੀ 1:30 ਵਜੇ ਲੱਗੀ ਹੈ ਜੀ, ਦੇਖ ਲਓ।
ਠੀਕ ਹੈ, ਕਿੰਨੀਆਂ ਹੁਣ ਤੱਕ ਗੱਡੀਆਂ ਲੱਗ ਚੁੱਕੀਆਂ?
ਗੱਡੀਆਂ ਲੱਗੀਆਂ 7-8 ਲੱਗੀਆਂ ਜੀ।
ਠੀਕ ਹੈ, ਤੇ ਹੁਣ ਕਿੱਦਾਂ ਦਾ ਕੰਟਰੋਲ ਕਿੰਨਾ ਕੁ ਹੈ?
ਕੰਟਰੋਲ ਬਸ ਠੀਕ ਹੀ ਹੈ, ਉਦੋਂ ਚੱਲ ਰਿਹਾ ਜੀ ਕੰਮ।
ਠੀਕ ਹੈ।
ਪੂਰਾ ਇਹ ਹੋ ਨਹੀਂ ਰਿਹਾ ਕੰਟਰੋਲ।
ਕੋਈ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਪਹੁੰਚਿਆ ਹੋਵੇ?
ਕੋਈ ਨਹੀਂ ਆਇਆ ਜੀ।
112 ਦਾ ਨੰਬਰ ਉਹਨਾਂ ਲੱਗਦਾ ਜੀ।
ਠੀਕ। ਕੀ ਨਾਂ ਤੁਹਾਡਾ?
ਮੇਰਾ ਨਾਮ ਬਲਵੰਤ ਸਿੰਘ ਹੈ ਜੀ।
ਹਾਂਜੀ, ਤੇ ਕੀ ਗੱਲਬਾਤ ਹੋਈ ਸੀ ਇੱਥੇ ਜੀ?
ਇਹ ਸਾਨੂੰ 3:30 ਵਜੇ ਤਕਰੀਬਨ ਕਾਲ ਆਈ ਸੀਗੀ ਤੇ ਕਹਿੰਦੇ ਵੀ ਫਾਇਰ ਕਾਲ ਲੱਗੀ ਹੋਈ ਹੈ ਇੱਥੇ ਸ਼ਾਹਕੋਟ ਵਿਖੇ ਹੀ, ਕਬਾੜ ਨੂੰ।
ਠੀਕ ਹੈ ਜੀ, ਤੇ ਜਦੋਂ ਤੁਸੀਂ ਇੱਥੇ ਪਹੁੰਚੇ ਕਿਹੋ ਜਿਹਾ ਮਾਹੌਲ ਸੀ ਜੀ ਇੱਥੇ?
ਇੱਥੇ ਮਾਹੌਲ ਕਾਫੀ ਅੱਗ ਸੀਗੀ ਜਦੋਂ ਆ ਕੇ ਵੇਖਿਆ ਤੇ ਤਕਰੀਬਨ 3:30 ਵਜੇ ਦੇ ਉਦੋਂ ਦੇ ਲੱਗੇ ਹੋਏ ਆ, ਪਰ ਹਾਲੇ ਥੋੜ੍ਹੀ ਜਿਹੀ ਅੱਗ ਕੰਟਰੋਲ 'ਚ ਆ ਹੁਣ, ਪਰ ਜ਼ਿਆਦਾ ਨਹੀਂ।
ਤੇ ਕਿੰਨਾ ਟਾਈਮ ਹੋ ਗਿਆ ਅੱਗ ਲੱਗੀ ਨੂੰ ਹੁਣ ਤੱਕ?
ਅੱਗ 3 ਕੁ ਵਜੇ ਦੀ ਕਹਿੰਦੇ ਵੀ ਲੱਗੀ ਹੋਈ ਹੈ, ਪਰ 3:30 ਵਜੇ ਸਾਡੇ ਕੋਲੇ ਪਹੁੰਚ ਗਏ।
ਠੀਕ ਹੈ ਜੀ, ਤੇ ਕਿੰਨੀਆਂ ਗੱਡੀਆਂ ਹੁਣ ਤੱਕ ਲੱਗ ਚੁੱਕੀਆਂ ਨੇ?
ਗੱਡੀਆਂ ਇੱਧਰ ਘੱਟੋ ਘੱਟ ਹੀ 10-11 ਗੱਡੀਆਂ ਲੱਗ ਗਈਆਂ।
ਕਿੱਥੋਂ ਕਿੱਥੋਂ ਗੱਡੀਆਂ ਆਈਆਂ ਜੀ?
ਤੇ ਨਕੋਦਰ ਤੇ ਸ਼ਾਹਕੋਟ ਦੀਆਂ।